4 ਸਾਲ ਹੋ ਗਏ ਮੈਨੂੰ ਵਿਆਜ ਭਰਦੇ, 5,17,500 ਰੁਪਇਆ ਭਰ ਚੁੱਕਿਆ ਮੈਂ ਹੁਣ ਤੱਕ।
ਇਹ ਚੀਜ਼ ਉਹਨਾਂ ਨੂੰ ਪਤਾ ਹੈਗੀ ਹੈ ਕਿ ਉਹ ਕਾਫੀ ਹੱਦ ਤੱਕ ਵਿਆਜ ਲੈ ਚੁੱਕੇ ਹੈ, ਪਰ ਉਹ ਕਹਿੰਦੇ ਸਾਨੂੰ ਵਿਆਜ ਚਾਹੀਦਾ, ਭਾਵੇਂ ਰਕਮ ਸਾਨੂੰ ਬਾਅਦ 'ਚ ਦਿਓ, ਜਿੱਦਾਂ ਮਰਜ਼ੀ ਦਿਓ, ਹਰ ਮਹੀਨੇ ਵਿਆਜ ਦਿਓ ਸਾਨੂੰ। ਤੁਸੀਂ ਰੋਟੀ ਖਾਓ ਨਾ ਖਾਓ, ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈ।
ਵਿਆਜ ਕਿੰਨੇ ਪੈਸੇ ਕਿੰਨੇ ਲਏ ਸੀ?
1,15,000।
ਮਜਬੂਰੀ ਇਨਸਾਨ ਨੂੰ ਕਿੰਨਾ ਕੁ ਲਾਚਾਰ ਕਰ ਜਾਂਦੀ ਹੈ, ਉਹਦੀ ਇੱਕ ਕਹਾਣੀ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਹੀ ਤੁਹਾਨੂੰ ਇੱਕ ਕਹਾਣੀ ਇਸ ਤਰ੍ਹਾਂ ਦਿਖਾਉਂਦੇ ਆ ਕਿ ਉਸ ਮਜਬੂਰੀ ਦਾ ਫਾਇਦਾ ਚੁੱਕਣ ਵਾਲਾ ਅਗਰ ਜੇ ਕੋਈ ਇਨਸਾਨ ਮਿਲ ਜਾਂਦਾ ਤਾਂ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਇਸ ਤਰ੍ਹਾਂ ਦੇ ਇੱਕ ਪਰਿਵਾਰ ਨਾਲ ਮਿਲਾ ਰਿਹਾ ਤੁਹਾਨੂੰ, ਜੋ ਕਿ ਲੋਕਡਾਊਨ ਦੇ ਵਿੱਚ ਕਿਸੇ ਮਜਬੂਰੀ ਦੇ ਚੱਲਦੇ ਕਿਸੇ ਕੋਲ ਉਧਾਰ ਪੈਸੇ ਲੈ ਲੈਂਦੇ ਹਨ, ਪਰ ਉਸ ਦਾ ਵਿਆਜ ਚੁਕਾਉਂਦੇ ਚੁਕਾਉਂਦੇ ਉਹਨਾਂ ਦੇ ਘਰ ਦੇ ਸਾਰੇ ਸਮਾਨ ਤੱਕ ਵਿਕ ਗਏ ਹਨ। ਤੇ ਸਾਡੇ ਨਾਲ ਵਿਸ਼ਾਲ ਜੀ ਹਨ, ਜਿਨ੍ਹਾਂ ਨੇ ਲੋਕਡਾਊਨ ਦੇ ਸਮੇਂ ਇਹ ਕੁਝ ਪੈਸੇ ਕਿਸੇ ਕੋਲ ਉਧਾਰ ਲਏ ਸੀ। ਉਹ ਆਪਣੀ ਕਹਾਣੀ ਆਪਣੀ ਜ਼ੁਬਾਨੀ ਸੁਣਾਉਣਗੇ। ਤੇ ਵਿਸ਼ਾਲ ਜੀ, ਸਵਾਗਤ ਤੁਹਾਡਾ Live Bharat ਤੇ। ਕੀ ਮਸਲਾ ਹੈ ਸੀ, ਤੁਸੀਂ ਕਦੋਂ ਕਿਸੇ ਕੋਲ ਕਿੰਨੇ ਪੈਸੇ ਲਏ?
ਸਰ, ਮੈਂ 1,15,000 ਰੁਪਇਆ ਲਿਆ ਸੀ ਲੋਕਡਾਊਨ ਦੇ ਵਿੱਚ। ਕੰਮ ਕਾਰ ਨਹੀਂ, ਰੋਟੀ ਖਾਣ ਤੱਕ ਦੇ ਪੈਸੇ ਨਹੀਂ ਗਏ ਸਾਡੇ ਕੋਲ। ਅਤੇ ਉਸ ਟਾਈਮ ਮੈਂ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਸਰ। ਬੱਕਰ ਮੰਡੀ ਦਾ ਬੰਦਾ ਹੈਗਾ, ਬਿੱਲਾ ਭੱਟੀ ਨਾਮ ਆ ਉਹਨਾਂ ਦਾ। ਅਤੇ ਉਹਨਾਂ ਨੇ 2% ਸਾਨੂੰ ਪੈਸੇ ਦਿੱਤੇ ਅਤੇ ਵਿਆਜ ਦਿੰਦੇ ਰਹੇ, ਦਿੰਦੇ ਰਹੇ, ਅਤੇ ਹਾਲੇ ਤੱਕ ਉਹ ਸਾਡੇ ਕੋਲੋਂ ਵਿਆਜ ਲੈ ਰਹੇ ਆ। ਪਹਿਲੇ ਤਾਂ 2% ਦੇ ਕੇ ਬਾਅਦ 'ਚ ਉਹਨਾਂ ਨੇ ਕੋਈ ਸਿਕਿਉਰਿਟੀ ਨਹੀਂ ਲਈ ਸਾਡੇ ਕੋਲ ਪਹਿਲੇ। ਅਤੇ ਫਿਰ ਮੇਰੇ ਉਹ ਕਹਿੰਦੇ ਕਿ ਚੈੱਕ ਦਿਓ ਸਾਨੂੰ, ਬੈਂਕ ਦੇ ਚੈੱਕ ਦਿਓ ਕਿਸੇ ਕੋਲੋਂ। ਅਤੇ ਮੈਂ ਕਿਹਾ ਮੇਰਾ ਅਕਾਊਂਟ ਤੱਕ ਨਹੀਂ ਹੈਗਾ ਸਰ, ਮੈਂ ਚੈੱਕ ਕਿਸ ਤਰ੍ਹਾਂ ਦੇਵਾਂ? ਫਿਰ ਮੇਰੇ ਸਾਲੇ ਦੇ ਉਹਨਾਂ ਨੇ ਚੈੱਕ ਰਖਵਾ ਲਏ ਜ਼ਬਰਦਸਤੀ, ਮੈਨੂੰ ਫੋਰਸ ਕਰ ਕਰਕੇ ਮੇਰਾ ਘਰ ਆਉਣਾ ਜਾਣਾ ਮੁਸ਼ਕਿਲ ਕਰਤਾ ਉਹਨਾਂ ਨੇ।
ਕਿੰਨੇ ਚੈੱਕ ਰਖਾਏ ਤੁਹਾਡੇ ਸਰ?
ਉਹਨਾਂ ਕੋਲ 2 ਚੈੱਕ ਗਏ ਆ ਮੇਰੇ ਬ੍ਰਦਰ ਦੇ।
ਅਮਾਊਂਟ ਲਿਖੀ ਹੈ ਜਾਂ ਬਲੈਂਕ ਹੈਗੇ ਆ?
ਬਲੈਂਕ ਚੈੱਕ ਗਏ ਸਰ।
Blank cheque.
ਹਾਂਜੀ।
ਠੀਕ ਹੈ। ਤੇ ਹੋਰ ਕੀ ਸਿਕਿਉਰਿਟੀ ਵੱਲੋਂ ਹੋਰ ਕੀ ਲਿਆ ਗਿਆ ਉਹਨਾਂ ਨੂੰ?
ਇੱਕ 50 ਵਾਲਾ ਸਟਾਮ ਲੈ ਲਿਆ। ਸਾਨੂੰ ਤਾਂ ਇਹ ਚੀਜ਼ਾਂ ਦੀ ਨੌਲੇਜ ਤੱਕ ਨਹੀਂ ਹੈਗੀ। ਕਹਿੰਦੇ ਬਸ ਕੁਛ ਨਹੀਂ ਹੁੰਦਾ, ਸਾਈਨ ਕਰਦੇ, ਸਾਈਨ ਕਰਦੇ, ਅਤੇ ਜ਼ਬਰਦਸਤੀ ਸਾਈਨ ਵੀ ਕਰਵਾ ਲਏ।
ਕਿੰਨੀ ਪੜ੍ਹਾਈ ਕੀਤੀ ਤੁਸੀਂ?
ਮੈਂ ਸਰ ਅੱਠਵੀਂ ਨੌਵੀਂ ਤੱਕ ਗਿਆ ਸਕੂਲ।
ਤੇ ਜਦੋਂ ਉਹਨਾਂ ਕੋਲ ਪੈਸੇ ਲਏ ਤੇ ਉਹ ਉਸ ਦਾ ਵਿਆਜ ਕਿੰਨਾ ਲੈ ਰਹੇ ਤੁਹਾਡੇ ਕੋਲ?
ਪਹਿਲੇ ਤਾਂ ਸਰ ਇੱਕ ਦੋ ਵਾਰੀ 2% ਦੇ ਹਿਸਾਬ ਨਾਲ ਲਿਆ ਅਤੇ ਬਾਅਦ 'ਚੋਂ 10% ਦੇ ਹਿਸਾਬ ਨਾਲ ਲੈਂਦੇ ਰਹੇ। ਹੁਣ 4 ਸਾਲ ਹੋ ਗਏ ਮੈਨੂੰ ਵਿਆਜ ਭਰਦੇ, 5,17,500 ਰੁਪਇਆ ਭਰ ਚੁੱਕਿਆ ਮੈਂ ਹੁਣ ਤੱਕ।
ਤੇ ਵਿਆਜ ਕਿੰਨੇ ਪੈਸੇ ਕਿੰਨੇ ਲਏ ਸੀ?
1,15,000।
1,15,000 ਦੇ ਬਦਲੇ ਤੁਸੀਂ 5,17,500 ਰੁਪਏ ਭਰ ਚੁੱਕੇ ਹੋ।
ਹਾਂਜੀ ਸਰ।
ਇਹ ਪੰਜ ਗੁਣਾ ਪੈਸੇ ਭਰਨ ਦੇ ਬਾਵਜੂਦ ਹਜੇ ਵੀ ਪੈਸੇ ਮੰਗਦੇ ਪਏ ਹੋ?
ਹਾਲੇ ਵੀ ਮੰਗਦੇ ਪਏ, ਕਹਿੰਦੇ 20 ਤਰੀਕ ਤੱਕ ਅਗਰ ਤੂੰ ਪੈਸੇ ਨਾ ਦਿੱਤੇ ਤਾਂ ਤੇਰਾ ਮੁਹੱਲੇ 'ਚ ਆ ਕੇ ਜਲੂਸ ਕੱਢਾਂਗੇ। ਮੈਂ ਸਰ ਜ਼ੋਮੈਟੋ ਦਾ ਕੰਮ ਕਰਦਾ, 300-400 ਰੁਪਇਆ ਮੈਂ ਰੋਜ਼ ਦਾ ਕਮਾਉਂਦਾ ਵਾਂ। ਮੈਂ ਆਪਣਾ ਘਰ ਕਿਸ ਤਰ੍ਹਾਂ ਚਲਾਵਾਂ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਪੈਸੇ ਦੇਵਾਂ?
ਘਰ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਡੈਡੀ ਗਏ ਬਜ਼ੁਰਗ ਹੈ, ਮੰਮੀ ਵੀ ਬਜ਼ੁਰਗ ਹੈ, ਮੈਂ, ਮੇਰਾ ਬੱਚਾ ਅਤੇ ਮੇਰੀ ਵਾਈਫ, ਬਸ 5 ਜਣੇ ਆ ਸਰ।
ਤੇ ਹੁਣ ਮਤਲਬ ਕਿ ਉਹ ਤੁਹਾਨੂੰ ਧਮਕੀਆਂ ਲਗਾ ਰਹੇ ਆ ਤੇ ਤੁਸੀਂ?
ਧਮਕੀਆਂ ਲਗਾ ਰਹੇ, ਕਹਿੰਦੇ ਤੇਰਾ ਜਲੂਸ ਕੱਢਾਂਗੇ, ਤੈਨੂੰ ਘਰ ਵੜਨ ਨਹੀਂ ਦੇਣਾ, ਆਪਾਂ ਤਾਲਾ ਮਾਰ ਦਾਂਗੇ ਤੁਹਾਡੇ ਘਰ ਨੂੰ। ਇੱਦਾਂ ਦੀਆਂ ਧਮਕੀਆਂ ਦਿੰਦੇ, ਮਾਰ ਕੁਟਾਈ ਕਰਾਂਗੇ, ਆਪਾਂ ਪੈਸੇ ਵਸੂਲ ਕਰਨਾ ਜਾਣਦੇ ਹਾਂ। ਮੈਂ ਤਾਂ ਸਰ ਉਹਨਾਂ ਦੇ ਡਰ ਤੋਂ ਸਵੇਰੇ ਜਲਦੀ ਨਿਕਲ ਜਾਂਦਾ ਕੰਮ 'ਤੇ, ਰਾਤ ਨੂੰ 12-12, 1-1 ਵਜੇ ਆਉਂਦਾ, ਰੋਟੀ ਖਾਧੀ ਕਿ ਨਹੀਂ ਇਹ ਵੀ ਨਹੀਂ ਪਤਾ ਲੱਗਦਾ।
ਤੇ ਹੁਣ ਜਿਹੜਾ ਹੈ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਸਰ ਇਨਸਾਫ ਚਾਹੀਦਾ, ਛੁਟਕਾਰਾ ਚਾਹੀਦਾ। ਮੈਂ ਬੜਾ ਡਿਪਰੈਸ਼ਨ ਹੋ ਗਿਆ ਵਾਂ ਇਸ ਚੀਜ਼ ਨੂੰ ਲੈ ਕੇ। ਇੰਨਾ ਦਿਮਾਗ ਖਰਾਬ ਹੁੰਦਾ, ਡਰ ਲੱਗਦਾ ਕਿ ਅਸੀਂ ਖੁਦ ਮਰਾਂਗੇ ਜਾਂ ਸਾਨੂੰ ਕੋਈ ਘਰ ਆ ਕੇ ਮਾਰ ਦੇਗਾ। ਪਰੇਸ਼ਾਨ ਹੋ ਚੁੱਕੇ ਹਾਂ ਸਰ।
ਤੇ ਤੁਸੀਂ ਇਹਨਾਂ ਦੇ ਵਾਈਫ ਹੋ?
ਹਾਂਜੀ।
ਤੇ ਕਿਸ ਤਰ੍ਹਾਂ ਚੱਲਦਾ ਪਿਆ ਘਰ ਦਾ ਗੁਜ਼ਾਰਾ? ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਵਿਆਜ ਤਾਰਿਆ ਜਾ ਰਿਹਾ, ਕਿੰਨਾ ਕੁ ਵਿਆਜ ਦੇ ਰਿਹਾ ਹਰ ਮਹੀਨੇ?
ਹਰ ਮਹੀਨੇ 11,500 ਵਿਆਜ ਦੇ ਰਹੇ ਆ ਅਤੇ ਸਾਡੇ ਘਰ ਦੀ ਰੋਟੀ ਵੀ ਬਹੁਤ ਮੁਸ਼ਕਿਲ ਚੱਲਦੀ ਪਈ। ਸਾਰੇ ਘਰ ਦਾ ਗੁਜ਼ਾਰਾ ਮੇਰੇ ਘਰ ਵਾਲਾ ਹੀ ਕਰਦੇ ਨੇ।
ਘਰ 'ਚ ਹੋਰ ਕਿਹੜਾ ਇਨਕਮ ਸੋਰਸ ਹੋਰ ਗਈ ਹੈ?
ਕੋਈ ਇਨਕਮ ਸੋਰਸ ਨਹੀਂ ਹੈਗਾ। ਉਹਨਾਂ ਦੇ ਜਿਹੜੇ ਪਾਪਾ ਨੇ ਉਹ ਵੀ ਕਾਫੀ ਏਜਡ ਹੈਗੇ ਨੇ, 80-85 ਸਾਲ ਦੀ ਉਮਰ ਆ ਉਹਨਾਂ ਦੀ, ਅਤੇ ਜ਼ੋਮੈਟੋ ਦਾ ਕੰਮ ਕਰਦੇ ਨੇ ਉਹ ਵਿਸ਼ਾਲ। ਅਤੇ ਕਾਫੀ ਮਤਲਬ ਜ਼ਿਆਦਾ ਮੁਸ਼ਕਿਲ ਹੋ ਰਹੀ ਆ ਘਰ 'ਚ। 11, 10-11 ਹਜ਼ਾਰ ਰੁਪਈਆ ਮਹੀਨਾ ਕਮਾ ਰਹੇ, ਉਹੀ ਸਾਰਾ ਉੱਧਰ ਜਾ ਰਿਹਾ ਅਤੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੋ ਰਿਹਾ। ਉਹਦੇ ਕਰਕੇ ਮੈਂ ਆਪਣੀ ਗੁੜੀਆ ਵੀ ਸਕੂਲ 'ਚ ਨਹੀਂ ਪਾ ਪਾ ਰਹੀ।
ਤੇ ਤੁਹਾਡੇ ਕੋਲ ਵਿਆਜ ਮੰਗਣ ਲਈ ਘਰ ਵਿਜ਼ਿਟ ਕਰਦੇ ਲੋਕ?
ਹਾਂਜੀ, ਅਤੇ ਉਹ ਗਾਲਾਂ ਵੀ ਕੱਢ ਕੇ ਜਾਂਦੇ ਆ, ਕਹਿੰਦੇ ਹੁਣ ਤੁਹਾਡਾ ਜਲੂਸ ਕੱਢਣਾ ਆਪਾਂ। ਅਤੇ ਉਹਨਾਂ ਦੀ ਵਾਈਫ ਵੀ ਬਹੁਤ ਗਾਲਾਂ ਕੱਢਦੇ, ਗਲਤ ਮਲਤ ਬੋਲਦੇ ਆ ਮੈਨੂੰ ਵੀ ਅਤੇ ਇਹਨਾਂ ਨੂੰ ਵੀ। ਅਤੇ ਹੁਣ ਆਪਾਂ ਬਹੁਤ ਡਰ ਚੁੱਕੇ ਹਾਂ, ਸਾਨੂੰ ਇਨਸਾਫ ਚਾਹੀਦਾ। ਸਾਡੇ ਕੋਲ ਹੋਰ ਵਿਆਜ ਨਹੀਂ ਭਰਿਆ ਜਾਣਾ। ਮੇਰੇ ਘਰ ਦੀ ਸਾਰੀ ਚੀਜ਼ਾਂ ਵਿਕ ਗਈਆਂ, ਸਾਰਾ ਕੁਛ ਬਣਾਇਆ ਸੀ ਅਸੀਂ, ਹੁਣ ਕੁਛ ਵੀ ਨਹੀਂ ਰਿਹਾ ਮਕਾਨ ਤੋਂ ਸਿਵਾ।
ਵਿਆਜ ਭਰਨ ਦੇ ਚੱਕਰ 'ਚ ਕੀ ਕੀ ਵਿਕਿਆ ਘਰ ਦਾ?
Fridge, LCD, inverter, AC ਸਭ ਕੁਛ ਵਿਕ ਗਿਆ। ਹੁਣ ਰੋਟੀ ਤੱਕ ਦਾ ਨਹੀਂ ਸਾਨੂੰ ਪਤਾ ਹੈਗਾ ਕਿ ਰੋਟੀ ਵੀ ਸਾਡੀ ਮਤਲਬ ਕਿਸ ਤਰ੍ਹਾਂ ਚੱਲੇਗੀ, ਕਿਸ ਤਰ੍ਹਾਂ ਨਹੀਂ। ਅਤੇ ਉਹ ਸਾਡੇ ਤੋਂ ਵਿਆਜ ਮੰਗਦੇ ਆ। ਉਹਨਾਂ ਨਾਲ ਮੈਂ ਆਪਣੀ ਸਾਰੀ ਗੱਲ ਦੱਸੀ ਹੈ ਕਿ ਸਾਡੇ ਕੋਲ ਵਿਆਜ ਨਹੀਂ ਹੈਗਾ ਫਿਲਹਾਲ, ਆਪਾਂ ਤੁਹਾਨੂੰ ਭਰ ਚੁੱਕੇ ਕਾਫੀ ਹੱਦ ਤੋਂ ਜ਼ਿਆਦਾ, ਅਤੇ ਪਰ ਉਹ ਕਹਿੰਦੇ ਨਹੀਂ, ਸਾਨੂੰ ਵਿਆਜ ਚਾਹੀਦਾ।
ਤੁਸੀਂ ਉਹਨਾਂ ਨੂੰ ਦੱਸਿਆ ਨਹੀਂ 1,15,000 ਦੇ ਬਦਲੇ 5 ਗੁਣਾ ਜ਼ਿਆਦਾ, ਜਿਸ ਤਰ੍ਹਾਂ ਕਿ ਤੁਹਾਡੇ ਹਸਬੰਡ ਨੇ ਦੱਸਿਆ ਕਿ 5,17,500 ਰੁਪਇਆ ਲੈ ਚੁੱਕੇ ਆ, ਦੱਸਿਆ ਨਹੀਂ ਕਿ ਤੁਸੀਂ 5 ਗੁਣਾ ਪੈਸੇ ਲੈ ਚੁੱਕੇ ਹੋ?
ਇਹ ਚੀਜ਼ ਉਹਨਾਂ ਨੂੰ ਪਤਾ ਹੈਗੀ ਹੈ ਕਿ ਉਹ ਕਾਫੀ ਹੱਦ ਤੱਕ ਵਿਆਜ ਲੈ ਚੁੱਕੇ ਹੈ, ਪਰ ਉਹ ਕਹਿੰਦੇ ਸਾਨੂੰ ਵਿਆਜ ਚਾਹੀਦਾ, ਭਾਵੇਂ ਰਕਮ ਸਾਨੂੰ ਬਾਅਦ 'ਚ ਦਿਓ, ਜਿੱਦਾਂ ਮਰਜ਼ੀ ਦਿਓ, ਹਰ ਮਹੀਨੇ ਵਿਆਜ ਦਿਓ ਸਾਨੂੰ। ਤੁਸੀਂ ਰੋਟੀ ਖਾਓ ਨਾ ਖਾਓ, ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈ।
ਕੀ ਨਾਮ ਉਹਨਾਂ ਦਾ?
ਬਿੱਲਾ ਪੱਟੀ।
ਤੇ ਉਹ ਵਿਆਜ ਰਿਕਵਰ ਕਰਨ ਲਈ ਤੁਹਾਡੇ ਘਰ ਵਿਜ਼ਿਟ ਕਰਦੇ ਆ?
ਹਾਂਜੀ, ਬਿਲਕੁਲ, ਬੋਲ ਕੇ ਵੀ ਜਾਂਦੇ ਆ ਅਤੇ ਕਹਿੰਦੇ ਹੁਣ ਜੇ 20 ਤਰੀਕ ਤੱਕ ਵਿਆਜ ਨਹੀਂ ਦੋਗੇ ਤਾਂ ਫਿਰ ਇਹਨਾਂ ਨਾਲ ਹੱਥੋਂ ਪਾਈ ਵੀ ਕਰਨ। ਜੇ ਉਹਨਾਂ ਨੂੰ ਕੱਲ੍ਹ ਨੂੰ ਕੁਛ ਹੋ ਜਾਏਗਾ ਤਾਂ ਮੇਰੇ ਬੱਚੇ ਦਾ ਕੀ ਹੋਏਗਾ? ਜੇ ਮਾਰ ਦੇਣਗੇ। ਉਹ ਕਹਿੰਦੇ ਆਪਾਂ ਹੁਣ ਛੱਡਣਾ ਨਹੀਂ ਗਾ ਉਹਨੂੰ, ਆਪਾਂ ਜਾਂ ਬਾਹਰੋਂ ਬਾਹਰ ਮਾਰ ਦੇਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ।
ਇਸ ਮੁਤਾਬਿਕ ਤੁਸੀਂ ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਹਾਂਜੀ, ਆਪਾਂ ਜਾਂਦੇ ਹਾਂ ਅਤੇ ਉਹ ਸਾਨੂੰ ਵਾਪਸ ਭੇਜ ਦਿੰਦੇ, ਅੱਜ ਆਓ, ਕੱਲ੍ਹ ਆਓ, ਇਹ ਚੀਜ਼ ਬਾਰ ਬਾਰ ਕਹਿ ਦਿੰਦੇ ਨੇ।
ਯਾਨੀ ਕਿ ਤੁਹਾਡੀ ਸੁਣਵਾਈ ਪੁਲਿਸ 'ਚ ਵੀ ਨਹੀਂ ਹੋ ਰਹੀ?
ਹਾਂਜੀ, ਪੁਲਿਸ 'ਚ ਵੀ ਨਹੀਂ ਸੁਣਵਾਈ ਹੋ ਰਹੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਵਿਆਜ ਭਰ ਚੁੱਕੇ ਹਾਂ, ਹੁਣ ਸਾਡੇ 'ਚ ਗੁੰਜਾਇਸ਼ ਨਹੀਂ ਰਹੀ, ਅਸੀਂ ਹੋਰ ਨਹੀਂ ਦੇ ਸਕਦੇ।
ਤੇ ਇਹ ਦਾਸਤਾਨ ਜਿਹੜੀ ਤੁਹਾਡੇ ਸਾਹਮਣੇ ਰੂਬਰੂ ਕੀਤੀ ਹੈ ਕਿ ਇਹ ਕਿਸ ਤਰ੍ਹਾਂ ਇੱਕ ਪਰਸਨ ਮਜਬੂਰੀ ਦੇ ਟਾਈਮ ਤੇ ਕਿਸੇ ਕੋਲ ਉਧਾਰ ਲੈ ਲੈਂਦਾ, ਜਿਸ ਤਰ੍ਹਾਂ ਕਿ ਇਹਨਾਂ ਦੇ ਦੱਸੇ ਮੁਤਾਬਿਕ 5 ਲੱਖ ਰੁਪਏ ਤੱਕ ਦਾ ਵਿਆਜ ਦੇ ਚੁੱਕੇ ਹੈ, ਯਾਨੀ ਕਿ 1,15,000 ਲੈਣ ਲਈ 5 ਗੁਣਾ ਪੈਸੇ 5,17,500 ਰੁਪਇਆ ਅੱਜ ਤੱਕ ਦੇ ਚੁੱਕੇ ਆ ਟੋਟਲ, ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ। ਤੇ ਇਸ ਦੇ ਮੁਤਾਬਿਕ ਹੋਰ ਵੀ ਇਹੀ ਲੀਗਲ ਸਲਾਹ ਵੀ ਲਵਾਂਗੇ ਤੁਹਾਡੇ ਨਾਲ।
ਇੱਕ ਲੜਕਾ ਹੈਗਾ ਵਿਸ਼ਾਲ, ਇਹਦੇ ਵੱਲੋਂ, ਔਰ ਇਹਨੇ ਕੋਈ ਪੈਸੇ ਲੋਕਡਾਊਨ ਦੇ ਵਿੱਚ ਲਏ ਸੀਗੇ ਕਿਸੇ ਕੋਲੋਂ ਇੰਟਰਸਟ ਉੱਤੇ ਔਰ 1,15,000 ਰੁਪਇਆ ਲਿਆ ਸੀ। ਇੰਟਰਸਟ ਤੇ ਪੈਸੇ ਦੇਣ ਲੱਗਿਆ 2020 ਕਰੋਨਾ ਦੇ ਕੋਵਿਡ ਟਾਈਮ ਦੇ ਉੱਤੇ ਨਾ ਉਹਨਾਂ ਨੇ ਕਿਹਾ ਜੀ ਕਿ ਤੁਹਾਨੂੰ ਅਸੀਂ 2% ਚਾਰਜ ਕਰਾਂਗੇ ਇੰਟਰਸਟ ਰੇਟ, ਤੇ ਇਹਨੂੰ ਜ਼ਰੂਰਤ ਸੀ, ਇਹਦੇ ਕੋਲ ਕੰਮ ਨਹੀਂ ਸੀਗਾ ਉਸ ਵੇਲੇ, ਤੇ ਇਹਨੇ 2% ਦੇ ਉੱਤੇ ਉਹਨਾਂ ਨੂੰ ਯੈਸ ਕਰ ਦਿੱਤੀ। ਇਹ 2% ਦੇ ਹਿਸਾਬ ਸਿਰ ਵਿਆਜ ਵੀ ਦਿੰਦਾ ਰਿਹਾ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਇਹਨੇ ਆਪਣਾ ਮੂਲ ਵੀ ਅਦਾ ਕਰ ਦਿੱਤਾ ਉਹਨਾਂ ਨੂੰ। ਇਹਨੇ ਤਕਰੀਬਨ 5,17,500 ਜੋ ਇਹਨੇ ਹਿਸਾਬ ਰੱਖਿਆ ਆ, ਉਹਦੇ ਮੁਤਾਬਿਕ ਇਹ ਆਪਣੀ ਪੇਮੈਂਟ ਕਰ ਚੁੱਕਾ ਵਾ। ਹੁਣ ਇਹ ਬੰਦੇ ਨੂੰ ਫੇਰ ਧਮਕੀਆਂ ਲੱਗ ਰਹੀਆਂ ਕਿ ਵੀ ਅਗਰ ਤੂੰ ਬਾਕੀ ਪੈਸੇ ਵੀ ਨਹੀਂ ਦਿੰਦਾ ਤੇ ਤੇਰੀ ਵਾਈਫ ਔਰ ਤੇਰੀ ਜਿਹੜੀ ਬਾਕੀ ਫੈਮਿਲੀ ਹੈਗੀ ਹੈ, they will have to face dire consequences। ਅਸੀਂ ਬੜੇ ਅਸਰ ਰਸੂਖ ਵਾਲੇ ਬੰਦੇ ਹੈਗੇ ਹਾਂ ਤੇ ਅਸੀਂ ਤੈਨੂੰ ਤੇਰੇ ਘਰ ਟਿਕਣ ਨਹੀਂ ਦੇਣਾ। ਹੁਣ ਇਹ ਬੰਦਾ ਆਪਣੇ ਘਰ ਤੋਂ ਕਦੀ ਕਿਸੇ ਜਗ੍ਹਾ ਤੇ ਰਹਿ ਰਿਹਾ, ਕਦੀ ਕਿਸੇ ਜਗ੍ਹਾ ਤੇ ਰਹਿ ਰਿਹਾ, ਬੜੇ ਮਿਜ਼ਰੇਬਲ ਹਾਲਾਤ ਹੈ ਔਰ ਆਮ ਰਿਕਵਰੀ ਵਾਲਾ ਕੇਸ ਨਹੀਂ ਹੈ, ਥੋੜਾ ਹਟ ਕੇ ਹੈਗਾ, ਕਿਉਂਕਿ ਇਹਦੇ ਵਿੱਚ 5,17,000 ਰੁਪਇਆ ਇੱਕ ਬੰਦਾ ਵਿਆਜ ਦੇ ਦਿੰਦਾ। ਉਹਨੇ ਕਿਉਂ ਦਿੱਤਾ ਵਿਆਜ? ਸਭ ਤੋਂ ਪਹਿਲਾ ਸਵਾਲ ਤੇ ਇਹ ਆਏਗਾ ਕਿ ਉਹਨੇ ਵਿਆਜ ਕਿਉਂ ਦਿੱਤਾ? ਵਿਆਜ ਉਹਨੇ ਇਸ ਕਰਕੇ ਦਿੱਤਾ ਕਿਉਂਕਿ under the garb of that 1,15,000 ਰੁਪਇਆ ਉਹਨਾਂ ਨੇ ਇਹਦੇ ਕੋਲੋਂ ਤਿੰਨ ਚੈੱਕ, ਦੋ ਚੈੱਕ ਇਹਦੇ ਬ੍ਰਦਰ ਇਨ ਲਾਅ ਦੇ ਔਰ ਇੱਕ ਚੈੱਕ ਇਹਦੀ ਵਾਈਫ ਦਾ ਬਲੈਂਕ ਲੈ ਕੇ ਰੱਖਿਆ ਆ, ਜਿਸ ਚੀਜ਼ ਦਾ ਇਹਨੂੰ ਡਰ ਸਤਾਈ ਜਾਂਦਾ ਸੀ। ਪਹਿਲੇ ਇਹਨੇ ਆਪਣੀ ਫੈਮਿਲੀ ਕੋਲੋਂ ਉਸ ਚੀਜ਼ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਫਿਰ ਜਦੋਂ ਪਰੇਸ਼ਾਨ ਹੋ ਗਿਆ, ਉਸ ਤੋਂ ਬਾਅਦ ਇਹਦੇ ਕੋਲ ਇਹਨੂੰ ਕੋਈ ਕੰਮ ਕੁਮ ਨਹੀਂ ਸੀਗਾ ਇਹਦੇ ਕੋਲ। ਹੁਣ ਉਹ ਜੋਮੈਟੋ ਡਿਲੀਵਰੀ ਦਾ ਕੰਮ ਕਰਦਾ ਜੀ। ਲਾਈਫ ਇਹਦੀ ਬੜੀ ਡਿਸਟਰਬਡ ਹੈ। ਕਾਫੀ ਪੁਲਿਸ ਸਟੇਸ਼ਨਸ ਦੇ ਵਿੱਚ ਇਹਨੇ ਕਾਫੀ ਕੰਪਲੇਂਟਸ ਦਿੱਤੀਆਂ, ਪਰ ਕਿਸੇ ਕੰਪਲੇਂਟ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਫਾਈਨਲੀ ਇਹਨੇ ਕਮਿਸ਼ਨਰ ਸਾਹਿਬ ਨੂੰ ਇੱਕ ਕੰਪਲੇਂਟ ਮੂਵ ਕੀਤੀ ਹੈ ਜੀ। ਇਸ ਦੇ ਰਿਗਾਰਡ ਇਹਨੂੰ ਥ੍ਰੈਟਸ ਆ ਰਹੇ ਆ। ਮੇਰੀ ਤੇ ਇੱਕੋ ਹੀ ਇਹਦੇ ਵਿੱਚ ਹੈਗੀ ਹੈ ਜੀ ਕਿ ਇਹਨੇ ਜਿਹੜੀ ਦਰਖਾਸਤ ਦਿੱਤੀ ਹੈ ਕਮਿਸ਼ਨਰ ਸਾਹਿਬ ਨੂੰ, ਅਗਰ ਤੇ ਉਹਦੇ ਵਿੱਚ ਇਹਨੂੰ ਨਿਆਂ ਮਿਲ ਜਾਂਦਾ ਠੀਕ ਹੈ, ਨਹੀਂ ਤੇ ਅਦਰਵਾਈਜ਼ ਫਿਰ ਅਸੀਂ ਫਰਦਰ ਰਿਕੋਰਸ ਲਵਾਂਗੇ ਜੋ ਬਣਦਾ।